ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈ ਜੀ, ਇਹ ਇੱਕ Digital Arrest ਦਾ ਜਿਹੜਾ ਅ, Mohali ਪੁਲਿਸ ਨੇ ਗੈਂਗ ਦੋ ਬਸਟ ਕੀਤੇ ਹੈਗੇ, ਉਹਦੇ ਰਿਗਾਰਡਿੰਗ ਹੈ। ਪਹਿਲਾਂ ਤਾਂ ਮੈਂ ਸਾਰੇ ਲੋਕਾਂ ਦੇ ਧਿਆਨ 'ਚ ਤੁਹਾਡੇ ਥਰੂ ਲਿਆਉਣਾ ਚਾਹੁੰਦਾ ਵੀ Digital Arrest ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਬਾਰ-ਬਾਰ ਸਾਈਬਰ ਵਿੰਗ ਪੰਜਾਬ ਪੁਲਿਸ ਵੱਲੋਂ ਵੀ ਕਿਹਾ ਜਾਂਦਾ, ਸਾਡੇ ਵੱਲੋਂ ਵੀ ਕੀਤਾ ਜਾ ਰਿਹਾ ਹੈ ਕਿ there is no such thing as digital arrest। ਜਿਹੜੀ ਅਰੈਸਟ ਹੈਗੀ ਹੈ, ਪੁਲਿਸ ਫਿਜ਼ੀਕਲੀ ਅਰੈਸਟ ਕਰਦੀ ਹੈ, ਬਟ Digital Arrest ਵਰਗੀ ਕੋਈ ਚੀਜ਼ ਨਹੀਂ ਹੈਗੀ। ਤਾਂ ਕਾਈਂਡਲੀ ਇਹਨਾਂ ਦੇ ਜਿਹੜਾ ਬਹਿਕਾਵੇ ਦੇ ਵਿੱਚ ਨਾ ਆ ਕੇ ਆਪਣਾ ਫਾਈਨੈਂਸ਼ੀਅਲ ਲਾਸ ਕਿਸੇ ਤਰ੍ਹਾਂ ਦਾ ਵੀ ਕੋਈ ਪਬਲਿਕ ਦਾ ਬੰਦਾ ਨਾ ਕਰਾਵੇ। Particular relating to this case ਜੀ, ਦੋ ਸੈਪਰੇਟ ਗੈਂਗਸ ਜਿਹੜੇ ਹੈਗੇ ਆ, ਅਸੀਂ ਓਵਰ ਦਾ ਟਾਈਮ ਬਸਟ ਕੀਤੇ ਆ। ਇਹਦੇ ਚ ਅਪਰੋਕਸੀਮੇਟਲੀ Mohali ਦੇ ਜਿਹੜੇ ਹੈਗੇ ਛੇ ਵਿਕਟਿਮ ਸੀਗੇ, ਜਿਨ੍ਹਾਂ ਨੇ ਸਾਡੇ ਕੋਲ ਕੰਪਲੇਂਟਸ ਦਿੱਤੀਆਂ ਤੇ ਅਸੀਂ ਉਹਨਾਂ ਤੇ ਕੰਮ ਕਰ ਰਹੇ ਸੀ। ਉਹਦੇ 'ਚ ਤਕਰੀਬਨ ਇਹਨਾਂ ਛੇ ਵਿਕਟਿਮਸ ਤੋਂ ਸਾਢੇ ਤਿੰਨ ਕਰੋੜ ਰੁਪਏ ਦੇ ਨੇੜੇ ਤੇੜੇ ਜਿਹੜੀ ਫਿਗਰ ਹੈਗੀ ਹੈ, ਪੈਸੇ ਅਹ, ਇਹਨਾਂ ਨੇ ਅਹ, ਠੱਗੇ ਸੀਗੇ ਜੀ। ਇਸ ਇੱਕ ਗੈਂਗ ਦੇ ਵਿੱਚ ਅਸੀਂ ਤਾਮਿਲਨਾਡੂ ਤੇ ਕਰਨਾਟਕਾ ਤੋਂ ਅਰੈਸਟ ਕੀਤੀਆਂ ਹੈਗੀਆਂ, ਜਿਹਦੇ ਵਿੱਚ ਚਾਰ ਬੰਦੇ ਅਰੈਸਟ ਕੀਤੇ ਗਏ ਆ। ਦੂਸਰਾ ਗੈਂਗ ਇੱਕ ਗੁਜਰਾਤ ਦਾ ਗੈਂਗ ਸੀਗਾ ਜੀ, ਗੁਜਰਾਤ ਤੋਂ ਬੰਦੇ ਫੜੇ ਆ ਬੇਸਿਕਲੀ। ਦੋ ਬੰਦੇ ਅਸੀਂ ਗੁਜਰਾਤ ਤੋਂ ਅਰੈਸਟ ਕੀਤੇ ਇਸ ਗੈਂਗ ਦੇ ਵਿੱਚ। ਇਹ ਜਿਹੜੇ ਦੋਨੋਂ ਗੈਂਗ ਹੈਗੇ ਆ, ਫੋਰਨ ਬੇਸਡ ਗੈਂਗ ਹੈ ਜੀ। ਇਹਨਾਂ ਦੇ ਜਿਹੜੇ ਮੇਨ ਸਰਵਰ ਆਪਰੇਟਰ, ਜਿੱਥੋਂ ਜਿਨ੍ਹਾਂ ਦੇ ਥਰੂ ਕਾਲਸ ਰੂਟ ਹੋ ਰਹੀਆਂ ਸੀਗੀਆਂ, ਇੱਕ ਗੈਂਗ ਕੰਬੋਡੀਆ ਤੋਂ ਤੇ ਦੂਸਰਾ ਹਾਂਗਕਾਂਗ ਤੋਂ ਕਰ ਰਿਹਾ ਸੀਗਾ। ਇਹਨਾਂ ਦੇ ਜਿਹੜੇ ਪਾਰਟਨਰ ਹੈਗੇ ਆ, ਜ਼ਿਆਦਾ ਜਿੰਨਾ ਅਸੀਂ ਪੈਸੇ ਦੀ ਮੂਵਮੈਂਟ ਦੇਖੀ ਆ, ਉਹ ਦੁਬਈ ਦੇ ਥਰੂ ਹਵਾਲਾ ਚੈਨਲਸ ਦੇ ਰਾਹੀਂ ਇਹਨਾਂ ਦੇ ਦੁਬਈ ਦੇ ਵਿੱਚ ਲਿੰਕ ਹੈਗੇ ਆ, ਜਿਨ੍ਹਾਂ ਦੇ ਥਰੂ ਇਹ ਹਵਾਲੇ ਦਾ ਇਹ ਪੈਸਾ ਰੂਟ ਕਰ ਰਹੇ ਸੀਗੇ। ਹਲੇ ਅਸੀਂ ਇਹਨਾਂ ਦੇ ਜਿਹੜੇ ਇੱਕ ਇੱਕ ਹੋਰ ਨੋਡਸ ਜਿਹੜੇ ਬੰਦੇ ਹੈਗੇ ਆ ਜੀ, ਉਹ ਇੱਕ ਦੁਬਈ ਤੱਕ ਸਾਤੋਂ ਟਰੇਸ ਹੋਇਆ, ਉਹਨੂੰ ਅਰੈਸਟ ਕਰਨਾ ਹੈਗਾ ਜਾਂ ਉਹਦੀ ਜੋ ਵੀ ਲੀਗਲ ਪ੍ਰੋਸੀਡਿੰਗਸ ਹੈਗੀਆਂ, ਉਹ ਸ਼ੁਰੂ ਕਰਾਂਗੇ। ਦੋ ਬੰਦੇ ਹਲੇ ਇਹਨਾਂ ਦੇ ਕਸਟਡੀ ਦੇ ਵਿੱਚ ਹੈਗੇ ਆ ਜੀ, ਇੱਕ ਮੁੰਬਈ ਜੇਲ੍ਹ ਦੇ ਵਿੱਚ ਹੈ, ਇੱਕ ਵਡੋਦਰਾ ਜੇਲ੍ਹ ਦੇ ਵਿੱਚ ਆਲਰੇਡੀ ਹੈਗਾ ਤੇ ਉਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਉਣਾ ਹੈ। ਜਿਹੜਾ ਅਸੀਂ ਗੈਂਗ ਗੁਜਰਾਤ ਤੋਂ ਬਸਟ ਕੀਤਾ ਹੈਗਾ, ਇਹਨਾਂ ਨੇ ਕੱਲੇ ਕਰਨਾਟਕਾ ਦੇ ਵਿੱਚ ਅਪਰੋਕਸੀਮੇਟਲੀ ਸਾਢੇ ਬਾਰਾਂ ਕਰੋੜ ਦਾ ਹੁਣ ਤੱਕ ਫਰਾਡ ਕੀਤਾ ਸੀਗਾ। ਇਹਦੇ ਵਿੱਚ ਟੋਟਲ ਅਸੀਂ ਜੇ ਗੱਲ ਕੀਤੀ ਹੈ ਜੀ, ਇਹਨਾਂ ਦੋਨਾਂ ਗੈਂਗਸ ਦੇ ਮਿਲਾ ਕੇ ਅਪਰੋਕਸੀਮੇਟਲੀ ਇਹਨਾਂ ਦੇ ਹੁਣ ਤੱਕ ਅਸੀਂ ਤਿੰਨ ਸੌ ਦਸ ਬੈਂਕ ਅਕਾਊਂਟ ਸਾਡੇ ਸਾਹਮਣੇ ਆਏ ਹੈਗੇ ਆ, ਜਿਹੜੇ ਅਸੀਂ ਫ੍ਰੀਜ਼ ਕਰਨ ਦਾ ਪ੍ਰੋਸੈਸ ਉਹਨਾਂ ਨੂੰ ਇਨੀਸ਼ੀਏਟ ਕਰਤਾ ਹੋਇਆ ਤੇ ਅਪਰੋਕਸੀਮੇਟਲੀ ਬਾਨਵੇਂ ਕਰੋੜ ਰੁਪਇਆ, ਬਾਨਵੇਂ ਕਰੋੜ ਅਕ੍ਰੋਸ India ਇਹਨਾਂ ਗੈਂਗਸ ਨੇ ਜਿਹੜਾ ਹੈਗਾ ਅ, ਠੱਗਿਆ ਸੀਗਾ ਲੋਕਾਂ ਨੂੰ। ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈ ਜੀ, ਇਹ ਇੱਕ Digital Arrest ਦਾ ਜਿਹੜਾ ਅ, Mohali ਪੁਲਿਸ ਨੇ ਗੈਂਗ ਦੋ ਬਸਟ ਕੀਤੇ ਹੈਗੇ, ਉਹਦੇ ਰਿਗਾਰਡਿੰਗ ਹੈ। ਪਹਿਲਾਂ ਤਾਂ ਮੈਂ ਸਾਰੇ ਲੋਕਾਂ ਦੇ ਧਿਆਨ 'ਚ ਤੁਹਾਡੇ ਥਰੂ ਲਿਆਉਣਾ ਚਾਹੁੰਦਾ ਵੀ Digital Arrest ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਬਾਰ-ਬਾਰ ਸਾਈਬਰ ਵਿੰਗ ਪੰਜਾਬ ਪੁਲਿਸ ਵੱਲੋਂ ਵੀ ਕਿਹਾ ਜਾਂਦਾ, ਸਾਡੇ ਵੱਲੋਂ ਵੀ ਕੀਤਾ ਜਾ ਰਿਹਾ ਹੈ ਕਿ there is no such thing as digital arrest। ਜਿਹੜੀ ਅਰੈਸਟ ਹੈਗੀ ਹੈ, ਪੁਲਿਸ ਫਿਜ਼ੀਕਲੀ ਅਰੈਸਟ ਕਰਦੀ ਹੈ, ਬਟ Digital Arrest ਵਰਗੀ ਕੋਈ ਚੀਜ਼ ਨਹੀਂ ਹੈਗੀ। ਤਾਂ ਕਾਈਂਡਲੀ ਇਹਨਾਂ ਦੇ ਜਿਹੜਾ ਬਹਿਕਾਵੇ ਦੇ ਵਿੱਚ ਨਾ ਆ ਕੇ ਆਪਣਾ ਫਾਈਨੈਂਸ਼ੀਅਲ ਲਾਸ ਕਿਸੇ ਤਰ੍ਹਾਂ ਦਾ ਵੀ ਕੋਈ ਪਬਲਿਕ ਦਾ ਬੰਦਾ ਨਾ ਕਰਾਵੇ। Particular relating to this case ਜੀ, ਦੋ ਸੈਪਰੇਟ ਗੈਂਗਸ ਜਿਹੜੇ ਹੈਗੇ ਆ, ਅਸੀਂ ਓਵਰ ਦਾ ਟਾਈਮ ਬਸਟ ਕੀਤੇ ਆ। ਇਹਦੇ ਚ ਅਪਰੋਕਸੀਮੇਟਲੀ Mohali ਦੇ ਜਿਹੜੇ ਹੈਗੇ ਛੇ ਵਿਕਟਿਮ ਸੀਗੇ, ਜਿਨ੍ਹਾਂ ਨੇ ਸਾਡੇ ਕੋਲ ਕੰਪਲੇਂਟਸ ਦਿੱਤੀਆਂ ਤੇ ਅਸੀਂ ਉਹਨਾਂ ਤੇ ਕੰਮ ਕਰ ਰਹੇ ਸੀ। ਉਹਦੇ 'ਚ ਤਕਰੀਬਨ ਇਹਨਾਂ ਛੇ ਵਿਕਟਿਮਸ ਤੋਂ ਸਾਢੇ ਤਿੰਨ ਕਰੋੜ ਰੁਪਏ ਦੇ ਨੇੜੇ ਤੇੜੇ ਜਿਹੜੀ ਫਿਗਰ ਹੈਗੀ ਹੈ ਪੈਸੇ ਅਹ ਇਹਨਾਂ ਨੇ ਅਹ, ਠੱਗੇ ਸੀਗੇ ਜੀ। ਇਸ ਇੱਕ ਗੈਂਗ ਦੇ ਵਿੱਚ ਅਸੀਂ ਤਾਮਿਲਨਾਡੂ ਤੇ ਕਰਨਾਟਕਾ ਤੋਂ ਅਰੈਸਟ ਕੀਤੀਆਂ ਹੈਗੀਆਂ, ਜਿਹਦੇ ਵਿੱਚ ਚਾਰ ਬੰਦੇ ਅਰੈਸਟ ਕੀਤੇ ਗਏ ਆ। ਦੂਸਰਾ ਗੈਂਗ ਇੱਕ ਗੁਜਰਾਤ ਦਾ ਗੈਂਗ ਸੀਗਾ ਜੀ, ਗੁਜਰਾਤ ਤੋਂ ਬੰਦੇ ਫੜੇ ਆ ਬੇਸਿਕਲੀ। ਦੋ ਬੰਦੇ ਅਸੀਂ ਗੁਜਰਾਤ ਤੋਂ ਅਰੈਸਟ ਕੀਤੇ ਇਸ ਗੈਂਗ ਦੇ ਵਿੱਚ। ਇਹ ਜਿਹੜੇ ਦੋਨੋਂ ਗੈਂਗ ਹੈਗੇ ਆ, ਫੋਰਨ ਬੇਸਡ ਗੈਂਗ ਹੈ ਜੀ। ਇਹਨਾਂ ਦੇ ਜਿਹੜੇ ਮੇਨ ਸਰਵਰ ਆਪਰੇਟਰ, ਜਿੱਥੋਂ ਜਿਨ੍ਹਾਂ ਦੇ ਥਰੂ ਕਾਲਸ ਰੂਟ ਹੋ ਰਹੀਆਂ ਸੀਗੀਆਂ, ਇੱਕ ਗੈਂਗ ਕੰਬੋਡੀਆ ਤੋਂ ਤੇ ਦੂਸਰਾ ਹਾਂਗਕਾਂਗ ਤੋਂ ਕਰ ਰਿਹਾ ਸੀਗਾ। ਇਹਨਾਂ ਦੇ ਜਿਹੜੇ ਪਾਰਟਨਰ ਹੈਗੇ ਆ, ਜ਼ਿਆਦਾ ਜਿੰਨਾ ਅਸੀਂ ਪੈਸੇ ਦੀ ਮੂਵਮੈਂਟ ਦੇਖੀ ਆ, ਉਹ ਦੁਬਈ ਦੇ ਥਰੂ ਹਵਾਲਾ ਚੈਨਲਸ ਦੇ ਰਾਹੀਂ ਇਹਨਾਂ ਦੇ ਦੁਬਈ ਦੇ ਵਿੱਚ ਲਿੰਕ ਹੈਗੇ ਆ, ਜਿਨ੍ਹਾਂ ਦੇ ਥਰੂ ਇਹ ਹਵਾਲੇ ਦਾ ਇਹ ਪੈਸਾ ਰੂਟ ਕਰ ਰਹੇ ਸੀਗੇ। ਹਲੇ ਅਸੀਂ ਇਹਨਾਂ ਦੇ ਜਿਹੜੇ ਇੱਕ ਇੱਕ ਹੋਰ ਨੋਡਸ ਜਿਹੜੇ ਬੰਦੇ ਹੈਗੇ ਆ ਜੀ, ਉਹ ਇੱਕ ਦੁਬਈ ਤੱਕ ਸਾਤੋਂ ਟਰੇਸ ਹੋਇਆ, ਉਹਨੂੰ ਅਰੈਸਟ ਕਰਨਾ ਹੈਗਾ ਜਾਂ ਉਹਦੀ ਜੋ ਵੀ ਲੀਗਲ ਪ੍ਰੋਸੀਡਿੰਗਸ ਹੈਗੀਆਂ ਉਹ ਸ਼ੁਰੂ ਕਰਾਂਗੇ। ਦੋ ਬੰਦੇ ਹਲੇ ਇਹਨਾਂ ਦੇ ਕਸਟਡੀ ਦੇ ਵਿੱਚ ਹੈਗੇ ਆ ਜੀ, ਇੱਕ ਮੁੰਬਈ ਜੇਲ੍ਹ ਦੇ ਵਿੱਚ ਹੈ, ਇੱਕ ਵਡੋਦਰਾ ਜੇਲ੍ਹ ਦੇ ਵਿੱਚ ਆਲਰੇਡੀ ਹੈਗਾ ਤੇ ਉਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਉਣਾ ਹੈ। ਜਿਹੜਾ ਅਸੀਂ ਗੈਂਗ ਗੁਜਰਾਤ ਤੋਂ ਬਸਟ ਕੀਤਾ ਹੈਗਾ, ਇਹਨਾਂ ਨੇ ਕੱਲੇ ਕਰਨਾਟਕਾ ਦੇ ਵਿੱਚ ਅਪਰੋਕਸੀਮੇਟਲੀ ਸਾਢੇ ਬਾਰਾਂ ਕਰੋੜ ਦਾ ਹੁਣ ਤੱਕ ਫਰਾਡ ਕੀਤਾ ਸੀਗਾ। ਇਹਦੇ ਵਿੱਚ ਟੋਟਲ ਅਸੀਂ ਜੇ ਗੱਲ ਕੀਤੀ ਹੈ ਜੀ, ਇਹਨਾਂ ਦੋਨਾਂ ਗੈਂਗਸ ਦੇ ਮਿਲਾ ਕੇ ਅਪਰੋਕਸੀਮੇਟਲੀ ਇਹਨਾਂ ਦੇ ਹੁਣ ਤੱਕ ਅਸੀਂ ਤਿੰਨ ਸੌ ਦਸ ਬੈਂਕ ਅਕਾਊਂਟ ਸਾਡੇ ਸਾਹਮਣੇ ਆਏ ਹੈਗੇ ਆ, ਜਿਹੜੇ ਅਸੀਂ ਫ੍ਰੀਜ਼ ਕਰਨ ਦਾ ਪ੍ਰੋਸੈਸ ਉਹਨਾਂ ਨੂੰ ਇਨੀਸ਼ੀਏਟ ਕਰਤਾ ਹੋਇਆ ਤੇ ਅਪਰੋਕਸੀਮੇਟਲੀ ਬਾਨਵੇਂ ਕਰੋੜ ਰੁਪਇਆ, ਬਾਨਵੇਂ ਕਰੋੜ ਅਕ੍ਰੋਸ India ਇਹਨਾਂ ਗੈਂਗਸ ਨੇ ਜਿਹੜਾ ਹੈਗਾ ਅ, ਠੱਗਿਆ ਸੀਗਾ ਲੋਕਾਂ ਨੂੰ।